ਇਮੋਸ਼ਨਲ ਬਲੈਕਮੇਲਿੰਗ। ਹੁਣ ਤੁਹਾਡੇ ਨਾਲ ਬੈਠ ਕੇ ਅਸੀਂ ਸੋਚਿਆ ਅੱਧਾ ਕੱਪ ਪੀ ਲਿਆ, ਥੋੜੀ ਦੇਰ ਤੱਕ ਦੂਜਾ ਆ ਗਿਆ, ਉਹ ਕਹਿੰਦਾ ਮੈਂ ਤਾਂ ਕੋਲਡ ਡਰਿੰਕ ਪੀਣਾ। ਉਹ ਕੋਲਡ ਡਰਿੰਕ ਪੀਊਗਾ ਨਹੀਂ, ਅੱਧਾ ਗਲਾਸ ਤੂੰ ਮੇਰੇ ਨਾਲ ਪੀ ਲੈ। ਉਹਨੂੰ ਮਨਾ ਕਰੋਗੇ ਚਾਹ ਪੀਤੀ, ਅਗਲਾ ਕਹੇਗਾ ਹਾਂ, ਉਹ ਕਹਿੰਦਾ ਜੀ ਭਾਈ ਮੈਂ ਤੇਰਾ ਭਰਾ ਨਹੀਂ, ਤੂੰ ਮੇਰੇ ਨਾਲ ਦੋ ਘੁੱਟ ਨਹੀਂ ਪੀਊਂਗਾ।
ਲਿਹਾਜ਼ ਵੀ ਮਾਰ ਜਾਂਦੀ ਹੈ।
ਲੋਕੀ ਸਭ ਤੋਂ ਪਹਿਲੇ ਨਾ ਕੋਈ ਵੀ ਪ੍ਰੋਬਲਮ ਹੁੰਦੀ ਹੈ, ਕੁਝ ਵੀ ਹੁੰਦੀ ਹੈ, ਸਿੱਧਾ ਦਵਾਈ ਕੰਨੀ ਭੱਜਦੇ ਆ। ਉਹ ਇਹ ਚੀਜ਼ ਨੂੰ ਨਹੀਂ ਸੋਚਦੇ ਕਿ ਸਾਨੂੰ ਦਵਾਈ ਦੀ ਲੋੜ ਹਾਲੇ ਹੈ ਕਿ ਨਹੀਂ ਹੈ। ਅਗਰ ਦਵਾਈ ਦੀ ਲੋੜ ਨਹੀਂ ਹੈ ਤੇ ਅਸੀਂ ਦਵਾਈ ਵੱਲ ਕਿਉਂ ਜਾਈਏ? ਅਸੀਂ ਕੀ ਡਾਈਟ ਖਾਂਦੇ ਹਾਂ, ਕੀ ਨਹੀਂ ਕਰਦੇ, ਆਯੁਰਵੇਦ ਅਗਰ ਉਹਦੇ ਅਕੋਰਡਿੰਗਲੀ ਅਸੀਂ ਚੱਲੀਏ, ਸਾਡੀਆਂ ਅੱਧੀਆਂ ਬਿਮਾਰੀਆਂ ਤਾਂ ਉਦਾਂ ਹੀ ਖਤਮ ਹੈ। ਅੱਜ ਕੱਲ੍ਹ ਉਹਦੀ ਪਾਲਣਾ ਕੌਣ ਕਰਦਾ?
ਕਿ ਦੁਕਾਨਦਾਰੀ ਆਪਦੀ ਅੱਗੇ ਵਧਾਉਣ ਵਾਸਤੇ, ਚਲਾਉਣ ਵਾਸਤੇ ਡਾਕਟਰ ਵੀ ਕਈ ਥਾਵਾਂ, ਸਾਰੇ ਨਹੀਂ ਇੱਕੋ ਜਿਹੇ ਹੁੰਦੇ। ਕਈ ਲੋਕ ਬੜੇ ਸਤਾਏ ਹੁੰਦੇ ਆ ਡਾਕਟਰਾਂ ਤੋਂ, ਕਹਿੰਦੇ ਇੱਧਰ ਗਏ ਸੀ ਇਲਾਜ ਕਰਾਉਣ ਦੇ ਲਈ, ਉਹਨੇ ਕਿਹਾ ਆਹ ਟੈਸਟ ਕਰਾ ਲੈ, ਦੂਜੀ ਥਾਂ ਗਏ ਕਹਿੰਦੇ ਨਹੀਂ ਇਹ ਤਾਂ ਰਿਜੈਕਟ ਹੋ ਗਿਆ ਜੀ, ਉਹ ਕਰਵਾ ਲੈ।
ਜਿੱਥੋਂ ਮਰਜ਼ੀ ਕਰਾਓ, ਅਸੀਂ ਕਿਸੇ ਨੂੰ ਰੈਫਰ ਨਹੀਂ ਕਰਦੇ। ਦਵਾ ਜਿਹੜੀ ਇੱਕ ਆਯੁਰਵੇਦ ਹੈ, ਆਯੁਰਵੈਦਿਕ ਇੱਕ ਪ੍ਰਕਿਰਤੀ ਦੇ ਸਾਰੀਆਂ ਔਸ਼ਧੀਆਂ, ਜੋ ਸਾਡੀ ਡਾਈਟ ਹੈ ਉਹ ਬਹੁਤ ਮੇਜਰ ਰੋਲ ਪਲੇ ਕਰਦੀ ਹੈ।
ਕਿ ਥੋੜੀ ਬਹੁਤੀ ਘਰ 'ਚ ਤਕਲੀਫ ਹੁੰਦੀ ਹੈ ਨਾ, ਅਸੀਂ ਪਹਿਲਾਂ ਹੀ ਇੱਕ ਗੋਲੀਆਂ ਦਾ ਪੱਤਾ ਲਿਆ ਕੇ ਰੱਖਿਆ ਹੁੰਦਾ ਘਰੇ, ਉਹਦੇ ਵਿੱਚੋਂ ਜਦੋਂ ਸਿਰ ਦਰਦ ਹੋਇਆ ਜੀ ਇੱਕ ਲੈ ਲਓ ਜੀ।
ਪ੍ਰੋਪਰ ਨੀਂਦ ਲੈਣੀ, ਸਵੇਰੇ ਉੱਠ ਕੇ ਵਿਆਯਾਮ ਕਰਨਾ, ਯੋਗ ਕਰਨਾ, ਆਕਸੀਜਨ ਕੰਟੈਂਟ ਅੱਛੇ ਤਰੀਕੇ ਨਾਲ ਲੈਣਾ ਤਾਂ ਕਿ ਤੁਹਾਡੀ ਸਰੀਰ ਹੈਲਦੀ ਰਹੇ। ਸਵੇਰੇ ਉੱਠ ਕੇ ਚੰਗੇ ਤਰ੍ਹਾਂ ਦਾ ਮੀਲ ਲੈ ਲਿਆ, ਅਸੀਂ ਇਮੀਡੀਏਟਲੀ ਮੈਡੀਸਨ ਖਾਧੀ, ਅਸੀਂ ਸੋਚਿਆ ਜੀ ਰਿਲੀਫ ਮਿਲ ਗਿਆ, ਲੇਕਿਨ ਉਹ ਮੈਡੀਸਨ ਨੂੰ ਅਸੀਂ ਬਾਡੀ ਨੂੰ ਉਹਦੇ ਉੱਤੇ ਡਿਪੈਂਡੈਂਟ ਕਰੀ ਜਾ ਰਹੇ ਹਾਂ। ਅਸੀਂ ਆਪਣੀਆਂ ਆਦਤਾਂ ਤਾਂ ਛੱਡ ਨਹੀਂ ਰਹੇ।
ਫਿਰ ਇੱਕ ਸਮਾਂ ਆ ਜਾਂਦਾ ਕਿ ਉਹ ਗੋਲੀ ਲਏ ਬਿਨਾਂ ਸਰਦਾ ਨਹੀਂ।
ਸਰਦਾ ਨਹੀਂ। ਅੱਜ ਉਹਦਾ ਇੱਕ ਗੋਲੀ ਨਾਲ ਚੱਲ ਰਿਹਾ, ਕੱਲ੍ਹ ਉਹਨੂੰ ਦੋ ਖਾਣੀਆਂ ਪੈਣੀਆਂ, ਪਰਸੋਂ ਤਿੰਨ ਖਾਣੀਆਂ ਪੈਣੀਆਂ। ਸਰੀਰ ਨੂੰ ਵੀ ਇੱਕ ਟਾਈਮ ਚਾਹੀਦਾ ਹੈ ਵਾਪਸ ਉਸ ਅਵਸਥਾ 'ਚ ਆਉਣ ਲਈ। ਇੰਨੇ ਸਾਲਾਂ ਤੋਂ ਤੁਸੀਂ ਆਪਣੀ ਸਰੀਰ ਦੀ ਰੇਲ ਬਣਾ ਰੱਖੀ।
ਅਸੀਂ ਰੋਜ਼ਾਨਾ ਜ਼ਿੰਦਗੀ 'ਚ ਭੱਜਦੇ ਹਾਂ, ਨੱਠਦੇ ਹਾਂ, ਨੀਂਦ ਪੂਰੀ ਹੁੰਦੀ ਹੈ ਕਿ ਨਹੀਂ ਹੁੰਦੀ, ਸਿਹਤ ਨਾਲ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ। ਅੱਜ ਅਸੀਂ ਜਿਹੜੀ ਗੱਲ ਕਰਨੀ ਹੈ ਉਹ ਇਸੇ ਦੇ ਮੱਦੇਨਜ਼ਰ ਕਰਨੀ ਹੈ, ਪਰ ਵਿਸ਼ੇਸ਼ ਤੌਰ ਦੇ ਉੱਤੇ ਅੱਜ ਅਸੀਂ ਪੁੱਜੇ ਹਾਂ ਚੰਡੀਗੜ੍ਹ ਦੇ ਮਸ਼ਹੂਰ ਵੈਦ ਜਿਹੜੇ ਸਵਰਗਵਾਸ ਹੋ ਗਏ ਹਰਭਜਨ ਸਿੰਘ ਯੋਗੀ, ਔਰ ਉਹਨਾਂ ਦੇ ਸੁਪੁੱਤਰ ਅੱਗੇ ਡਾਕਟਰ ਵੀਰਿੰਦਰ ਸਿੰਘ ਯੋਗੀ, ਜਿਹੜੇ ਕਿ dr yogi healthcare ਦੇ ਡਾਇਰੈਕਟਰ ਨੇ, ਉਹ ਅਵਾਰਡ ਨਾਲ ਸਨਮਾਨਿਤ ਵੀ ਹੋ ਚੁੱਕੇ ਆ। ਕੇਂਦਰੀ ਸਿਹਤ ਮੰਤਰੀ ਨੇ ਅਵਾਰਡ ਨਾਲ ਸਨਮਾਨਿਤ ਕੀਤਾ ਹੈ। ਇਸ ਕੇਂਦਰ ਦੇ ਬਾਰੇ, ਇੱਥੇ ਸਿਹਤ ਨਾਲ ਸਮੱਸਿਆਵਾਂ ਕਿਹੜੀਆਂ-ਕਿਹੜੀਆਂ ਦਾ ਹੱਲ ਹੋ ਸਕਦਾ ਹੈ, ਸੋਲਿਊਸ਼ਨ ਕੀ ਨੇ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਜਿਹੜੇ ਤੁਹਾਡੇ ਮਨ ਦੇ ਸਵਾਲ ਅਕਸਰ ਰਹਿੰਦੇ ਆ ਨਿੱਕੇ ਨਿੱਕੇ, ਉਹਨਾਂ ਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਤਾਂ ਡਾਕਟਰ ਸਾਹਿਬ, dr yogi healthcare ਦਾ ਇੱਕ ਬਹੁਤ ਪੁਰਾਣਾ ਤੇ ਇੱਕ ਮੰਨਿਆ ਪਰਮੰਨਿਆ ਕੇਂਦਰ ਮੰਨਿਆ ਜਾਂਦਾ, ਬਹੁਤ ਸਾਰੇ ਲੋਕ ਤੁਹਾਡੇ ਕੋਲ ਆਸ ਉਮੀਦ ਨਾਲ ਆਉਂਦੇ ਹੋਣਗੇ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਜਿਹੜੇ ਲੋਕ ਆਉਂਦੇ ਆ ਉਹ ਦਵਾਈਆਂ ਤੋਂ ਅੱਕੇ ਹੋਏ ਆਉਂਦੇ ਆ ਜਾਂ ਪਹਿਲੀਆਂ 'ਚ ਹੀ ਤੁਹਾਡੇ ਕੋਲ ਪਹੁੰਚ ਜਾਂਦੇ ਆ ਕਿ ਨਹੀਂ ਜੀ ਸਾਨੂੰ ਬਚਾ ਲਓ, ਆਹ ਬਿਮਾਰੀ ਨੇ ਸਾਨੂੰ ਰੋਗਗ੍ਰਸਤ ਕਰਤਾ?
ਪਹਿਲੇ ਤਾਂ ਸਾਰਿਆਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ। ਦੂਸਰਾ, ਮੈਂ ਤੁਹਾਡਾ ਬੜਾ ਵਾਰਮ welcome ਕਰਦਾ ਹੈਗਾ ਕਿ ਤੁਸੀਂ ਆਪਣਾ ਇੱਕ ਕੀਮਤੀ ਸਮੇਂ ਕੱਢ ਕੇ ਇੱਥੇ ਅੱਜ ਹਾਜ਼ਰ ਹੋਏ। ਤੇ ਹੁਣ ਆਪਾਂ ਕੁਐਸਚਨ ਤੇ ਆਉਂਦੇ ਹਾਂ ਜੋ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੇ ਲੋਕੀ ਮੈਡੀਸਿਨਸ ਖਾ ਕੇ ਬਹੁਤ ਜ਼ਿਆਦਾ ਅੱਕੇ ਹੋਏ ਹੁੰਦੇ ਨੇ, ਰਾਈਟ, ਜਾਂ ਸਿੱਧਾ ਪਹੁੰਚਦੇ ਨੇ। ਦੇਖੋ, ਅਸੀਂ ਮੋਸਟਲੀ ਜੋ ਨੋਟ ਕੀਤਾ ਹੈਗਾ, ਲੋਕੀ ਸਭ ਤੋਂ ਪਹਿਲੇ ਨਾ ਕੋਈ ਵੀ ਪ੍ਰੋਬਲਮ ਹੁੰਦੀ ਹੈ, ਕੁਝ ਵੀ ਹੁੰਦੀ ਹੈ, ਸਿੱਧਾ ਦਵਾਈ ਕੰਨੀ ਭੱਜਦੇ ਹੈ। ਉਹ ਇਹ ਚੀਜ਼ ਨੂੰ ਨਹੀਂ ਸੋਚਦੇ ਕਿ ਸਾਨੂੰ ਦਵਾਈ ਦੀ ਲੋੜ ਹਾਲੇ ਹੈ ਕਿ ਨਹੀਂ ਹੈ, ਰਾਈਟ? ਪਹਿਲੇ ਤੁਸੀਂ ਇਸ ਚੀਜ਼ ਨੂੰ ਦੇਖੋ ਜਾਂ ਕਿਸੇ ਅੱਛੇ ਡਾਕਟਰ ਨੂੰ ਦਿਖਾਓ, ਆਪਣੀਆਂ ਰਿਪੋਰਟਸ ਕਰਾਓ ਤੇ ਇਸ ਚੀਜ਼ ਤੇ ਮੁੱਦੇ ਤੇ ਪਹੁੰਚੋ ਕਿ ਤੁਹਾਡੇ ਸਰੀਰ ਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਜਾਂ ਰੋਗ ਉਤਪੰਨ ਹੋ ਚੁੱਕਿਆ ਤੇ ਤੁਹਾਨੂੰ ਦਵਾਈ ਦੀ ਲੋੜ ਹੈ। ਅਗਰ ਦਵਾਈ ਦੀ ਲੋੜ ਨਹੀਂ ਹੈ ਤੇ ਅਸੀਂ ਦਵਾਈ ਵੱਲ ਕਿਉਂ ਜਾਈਏ? ਹੁਣ ਆਯੁਰਵੇਦ ਹੈ, ਅਸੀਂ ਆਯੁਰਵੇਦ ਬਾਰੇ ਅਗਰ ਗੱਲ ਕਰੀਏ ਤੇ it is basically ਇੱਕ ਪ੍ਰੀਵੈਂਟਿਵ ਥੈਰੇਪੀ ਹੈ, ਜਿਸ 'ਚ ਅਸੀਂ ਕਹਿੰਦੇ ਹਾਂ ਕਿ ਆਹਾਰ ਵਿਹਾਰ, ਅਸੀਂ ਕੀ ਡਾਈਟ ਖਾਂਦੇ ਹਾਂ, ਕੀ ਨਹੀਂ ਕਰਦੇ, ਆਯੁਰਵੇਦ, ਰਾਈਟ? ਅਗਰ ਉਹਦੇ ਅਕੋਰਡਿੰਗਲੀ ਅਸੀਂ ਚੱਲੀਏ, ਸਾਡੀਆਂ ਅੱਧੀਆਂ ਬਿਮਾਰੀਆਂ ਤਾਂ ਉਦਾਂ ਹੀ ਖਤਮ ਹੈ। ਅੱਜ ਕੱਲ੍ਹ ਉਹਦੀ ਪਾਲਣਾ ਕੌਣ ਕਰਦਾ? ਠੀਕ ਹੈ ਨਾ? ਸਾਰੇ ਤਾਂ ਵਿਰੋਧੀ ਆਹਾਰ ਖਾਈ ਜਾਂਦੇ ਹੈ, ਕਿਸੇ ਨੂੰ ਸਹੀ ਕੰਬੀਨੇਸ਼ਨ ਆਫ ਮੀਲ ਬਾਰੇ ਉਹ ਨਹੀਂ ਹੈ। ਕਿਤੇ ਗਏ, ਆਹ ਕੰਬੀਨੇਸ਼ਨ ਲੈ ਲਿਆ, ਦੂਜਾ ਕੰਬੀਨੇਸ਼ਨ ਲੈ ਲਿਆ, ਬਾਅਦ ਚ ਸਰੀਰ ਨੇ ਕੀ ਕਰਨਾ ਹੈ? ਸਰੀਰ ਨੇ ਰਿਐਕਟ ਕਰਨਾ ਹੈ। When you are treating your body as a dustbin, ਤੇ ਉਹ ਕੀ ਕਰੇਗਾ? ਕਿਤੇ ਨਾ ਕਿਤੇ ਰੋਗ ਤਾਂ ਉਤਪੰਨ ਹੋਏਗਾ ਨਾ। ਇਸ ਕਰਕੇ ਸਭ ਤੋਂ ਪਹਿਲੇ ਕੋਈ ਵੀ ਮੈਡੀਸਿਨ ਸ਼ੁਰੂ ਕਰਨ ਤੋਂ ਪਹਿਲੇ you should go into the depth of it ਕਿ ਸਾਨੂੰ ਕਿਸੇ ਦਵਾਈ ਦੀ ਲੋੜ ਹੈ ਕਿ ਨਹੀਂ ਹੈ। ਇੱਕ ਕਿਸੇ ਚੰਗੇ ਡਾਕਟਰ ਨੂੰ ਦਿਖਾਓ, ਰਿਪੋਰਟਸ ਦੀ ਜਾਂਚ ਕਰਵਾਓ, ਰਿਪੋਰਟਸ ਦੇ ਅਕੋਰਡਿੰਗਲੀ ਉਸ ਮੁੱਦੇ ਤੇ ਆਓ ਕਿ ਹਾਂ ਵੀ ਹੁਣ ਮੈਂ ਦਵਾਈ ਖਾਣੀ ਹੈ।
ਇੱਕ ਇਹ ਵੀ ਗੱਲ ਆ ਨਾ ਕਿ ਦੁਕਾਨਦਾਰੀ ਆਪਦੀ ਅੱਗੇ ਵਧਾਉਣ ਵਾਸਤੇ, ਚਲਾਉਣ ਵਾਸਤੇ ਡਾਕਟਰ ਵੀ ਕਈ ਥਾਵਾਂ, ਸਾਰੇ ਨਹੀਂ ਇੱਕੋ ਜਿਹੇ ਹੁੰਦੇ। ਕਈ ਲੋਕ ਬੜੇ ਸਤਾਏ ਹੁੰਦੇ ਆ ਡਾਕਟਰਾਂ ਤੋਂ, ਕਹਿੰਦੇ ਇੱਧਰ ਗਏ ਸੀ ਇਲਾਜ ਕਰਾਉਣ ਦੇ ਲਈ, ਉਹਨੇ ਕਿਹਾ ਆਹ ਟੈਸਟ ਕਰਾ ਲੈ, ਦੂਜੀ ਥਾਂ ਗਏ, ਕਹਿੰਦੇ ਨਹੀਂ ਇਹ ਤਾਂ ਰਿਜੈਕਟ ਹੋ ਗਿਆ ਜੀ, ਉਹ ਕਰਵਾ ਲੈ। ਉਹ ਕਹਿੰਦੇ ਅਸੀਂ ਇਹਦੇ 'ਚ ਹੀ ਪੱਟੇ ਜਾਂਦੇ ਆ, ਇੰਨੇ ਤਾਂ ਸਾਡੇ ਕੋਲ ਜੁੜਦੇ ਨਹੀਂ ਪੈਸੇ ਇਲਾਜ ਲਈ ਜਿੰਨੇ ਟੈਸਟਾਂ ਤੇ ਲੱਗ ਜਾਂਦੇ ਆ।
ਤੁਸੀਂ ਇਹ ਗੱਲ ਬਹੁਤ ਸਹੀ ਕੀਤੀ ਹੈ, ਇਹ ਬੜਾ ਇੱਕ ਕਾਮਨ ਇਸ਼ੂ ਹੈ। ਇਸ ਕਰਕੇ ਸਾਡੇ ਕਲੀਨਿਕ ਦੇ ਵਿੱਚ ਨਾ ਇਸ ਚੀਜ਼ ਨੂੰ ਇੱਕ ਬੜਾ ਮੇਨ ਪ੍ਰਿੰਸੀਪਲ ਰੱਖਿਆ ਗਿਆ ਹੈਗਾ। ਅਸੀਂ ਜਦ ਵੀ ਪੇਸ਼ੈਂਟ ਨੂੰ ਟੈਸਟ ਲਿਖ ਕੇ ਦਿੰਦੇ ਹਾਂ, ਸਾਡੇ ਡਾਕਟਰਸ ਵਗੈਰਾ ਉਹਨੂੰ ਡਾਇਗਨੋਸ ਕਰਦੇ ਹੈ, ਉਹਨੂੰ ਟੈਸਟ ਲਿਖ ਕੇ ਦਿੰਦੇ ਹੈ, ਰਾਈਟ? ਉਹ ਟੈਸਟ ਲਿਖਦੇ ਹੋਏ ਸਾਫ਼ ਦੱਸ ਦਿੰਦੇ ਹੈ ਕਿ ਇਹ ਤੁਸੀਂ ਕਿਸੇ ਵੀ ਲੈਬੋਰਟਰੀ ਤੋਂ ਕਰਾਉਣਾ ਹੈ, ਜਿੱਥੋਂ ਮਰਜ਼ੀ ਕਰਾਓ, ਅਸੀਂ ਕਿਸੇ ਨੂੰ ਰੈਫਰ ਨਹੀਂ ਕਰਦੇ। ਨੰਬਰ 2, ਅਗਰ ਪੇਸ਼ੈਂਟਸ ਕੋਲ ਪੁਰਾਣੀਆਂ ਰਿਪੋਰਟਸ ਹੁੰਦੀਆਂ, ਸਾਡੇ ਅਪਾਇੰਟਮੈਂਟ ਸੈਂਟਰ ਵਾਲੇ ਉਹਨਾਂ ਨੂੰ ਕਹਿੰਦੇ ਹੈ ਕਿ ਤੁਸੀਂ ਆਪਣੀਆਂ ਰਿਪੋਰਟਸ ਲੈ ਕੇ ਆਣੀ ਹੈ, ਅਸੀਂ ਉਹਨਾਂ ਨੂੰ ਦੇਖ ਲਈਏ, ਕਰੈਕਟ? ਕਿਉਂਕਿ ਦੇਖੋ, ਲੈਬੋਰਟਰੀ ਸਾਰੀਆਂ ਅੱਛੀਆਂ, ਸਭ ਲੋਕ ਸਹੀ ਤਰੀਕੇ ਨਾਲ ਕੰਮ ਕਰਦੇ ਹੈ। ਅਸੀਂ ਉਹਨੂੰ ਪਾਰਟਿਕੂਲਰ ਜਗ੍ਹਾ ਤੇ ਰੈਫਰ ਕਰੀਏ, ਇੱਥੋਂ ਹੀ ਕਰਾ, ਉੱਥੋਂ ਹੀ ਕਰਾ, that is wrong. ਹਰ ਬੰਦੇ ਦੀ ਇੱਕ ਆਪਣੀ ਪਾਕਟ ਹੈ। ਕਈ ਵਾਰ ਉਹ ਇੰਨੀ ਉੱਚੀ ਲੈਬੋਰਟਰੀ ਤੋਂ ਨਹੀਂ ਕਰਾ ਪਾਉਂਦਾ, ਉਹ ਚੈਰੀਟੇਬਲ ਟਰਸਟ ਤੋਂ ਕਰਾਉਣਾ ਚਾਹੁੰਦਾ ਹੈ ਜਾਂ ਕਿਤੇ ਉੱਥੋਂ ਕਰਾਉਣਾ ਚਾਹੁੰਦਾ ਜਿੱਥੇ ਉਹਨੂੰ ਚੰਗਾ ਡਿਸਕਾਊਂਟ ਮਿਲ ਰਿਹਾ। ਠੀਕ ਹੈ, ਉਹ ਜਿੱਥੋਂ ਮਰਜ਼ੀ ਕਰਾਵੇ। ਕਰਾ ਕੇ ਰਿਪੋਰਟਸ ਆ ਗਈਆਂ, ਰਿਪੋਰਟਸ ਨੂੰ ਅਸੀਂ ਚੈੱਕ ਕਰੀਏ, ਚੈੱਕ ਕਰਕੇ ਇੱਕ ਮੁੱਦੇ ਤੇ ਪਹੁੰਚੀਏ ਕਿ ਅਗਰ ਉਹਨੂੰ ਮੈਡੀਸਨ ਦੀ ਲੋੜ ਨਹੀਂ ਹੈ ਸਰ, ਸਾਡੇ ਕਲੀਨਿਕ ਦੇ ਵਿੱਚ ਡਾਕਟਰਸ ਡਾਇਰੈਕਟਲੀ ਉਹਨਾਂ ਨੂੰ ਮਨਾ ਕਰ ਦਿੰਦੇ ਆ ਕਿ ਨਹੀਂ ਸਰ, ਤੁਸੀਂ ਹਾਲੇ ਕੋਈ ਦਵਾਈ ਨਹੀਂ ਲੈਣੀ।
ਕੀ ਕੋਈ ਐਸੀ ਵੀ ਬਿਮਾਰੀ ਹੁੰਦੀ ਹੈ ਕਿ ਜੇ ਬੰਦੇ ਨੂੰ ਤਕਲੀਫ ਹੋ ਰਹੀ ਹੈ ਸਰੀਰ 'ਚ ਤੇ ਉਹਦਾ ਟੈਸਟ ਹੋ ਗਏ, ਤੁਹਾਨੂੰ ਲੱਗਿਆ ਕਿ ਨਹੀਂ, ਇਹਨਾਂ ਤਾਂ ਦਵਾਈ ਦੀ ਲੋੜ ਨਹੀਂ ਹੈ, ਫਿਰ ਉਹਨਾਂ ਨੂੰ ਜਿਹੜੀ ਤਕਲੀਫ ਹੋ ਰਹੀ ਹੈ ਉਹ ਠੀਕ ਕਿੱਦਾਂ ਹੋਊ?
ਸਰ, ਦਵਾ ਜਿਹੜੀ ਇੱਕ ਆਯੁਰਵੇਦ ਹੈ, ਆਯੁਰਵੈਦਿਕ ਇੱਕ ਪ੍ਰਕਿਰਤੀ ਦੇ ਸਾਰੀਆਂ ਔਸ਼ਧੀਆਂ ਹੈ, ਰਾਈਟ? ਜੋ ਸਾਡੀ ਡਾਈਟ ਹੈ, ਉਹ ਬਹੁਤ ਮੇਜਰ ਰੋਲ ਪਲੇ ਕਰਦੀ ਹੈ। ਤੁਸੀਂ ਅੱਜ ਡਾਈਟ ਦੇ ਵਿੱਚ ਆਪਣੀ ਮੋਡੀਫਿਕੇਸ਼ਨਸ ਨੂੰ ਲੈ ਕੇ ਆਓ। ਅਸੀਂ ਆਪਣੀ ਚਿਕਿਤਸਾ ਦੀ ਹੋਰ ਗੱਲ ਕਰਦੇ ਹਾਂ, ਜਿਵੇਂ ਨੈਚੁਰੋਪੈਥੀ ਹੈ। ਰਾਈਟ, ਕੀ ਕਰਦੀ ਹੈ ਡਾਈਟ? ਡਾਈਟੀਸ਼ੀਅਨਸ ਕੀ ਕਰਦੇ ਹੈ? ਰਾਈਟ, ਤੁਹਾਡੀ ਡਾਈਟ ਜਦ ਮੋਡੀਫਿਕੇਸ਼ਨ ਕੀਤੀ ਜਾਂਦੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਟ੍ਰੀਟਮੈਂਟ ਹੈ। ਜਦ ਤੁਹਾਡੀਆਂ ਇੰਟਰਨਲ ਰਿਪੋਰਟਸ ਕਿਤੇ ਖਰਾਬ ਹੋਈਆਂ, ਕੁਝ ਵੀ ਹੋਈਆਂ, ਉਦੋਂ ਡਾਕਟਰ ਰეკਮੈਂਡ ਕਰੇ ਕਿ ਹੁਣ ਤੂੰ ਬੇਟਾ ਮੈਡੀਸਿਨ ਲੈ ਲੈ, ਅਦਰਵਾਈਜ਼ ਤੈਨੂੰ ਮੈਡੀਸਿਨ ਦੀ ਲੋੜ ਨਹੀਂ ਹੈ। We normally see from our data, right, ਸਾਡੇ 55% 60% ਦੇ ਵਿੱਚ ਵੇਰੀਏਸ਼ਨ ਚੱਲਦੀ ਹੈ ਐਵਰੀ ਮੰਥ, ਥੋੜਾ ਜਿਹਾ ਪਲੱਸ ਮਾਈਨਸ, ਜਿਹਦੇ ਵਿੱਚ ਪੇਸ਼ੈਂਟਸ ਨੂੰ ਸਿਰਫ ਡਾਈਟਸ ਰეკਮੈਂਡ ਕੀਤੀਆਂ ਜਾਂਦੀਆਂ ਕਿ ਤੁਸੀਂ ਆਹ ਡਾਈਟਸ ਦੇ ਵਿੱਚ ਮੋਡੀਫਿਕੇਸ਼ਨ ਕਰੋ। ਉਹਨਾਂ ਦੇ ਨਾਲ ਆਬਜ਼ਰਵ ਕੀਤਾ ਗਿਆ ਹੈ, ਤੁਸੀਂ ਵੀ ਅਗਰ ਕਿਤੇ ਵੀ ਚੈੱਕ ਕਰੋਗੇ, ਆਨਲਾਈਨ ਵੀ ਚੈੱਕ ਕਰੋ, ਡਾਟਾ ਹੈਲਥ ਦਾ ਚੈੱਕ ਕਰੋ ਕਿ ਸਰ, ਡਾਈਟ ਮੋਡੀਫਿਕੇਸ਼ਨਸ ਦੇ ਨਾਲ ਬਹੁਤ ਬਿਮਾਰੀਆਂ ਜਿਹੜੀਆਂ ਹੈਗੀਆਂ, ਕੁਝ ਤਾਂ ਬਿਲਕੁਲ ਠੀਕ ਹੋ ਜਾਂਦੀਆਂ, ਕੁਝ 60-70% ਤੱਕ ਰਿਕਵਰ ਹੋ ਜਾਂਦੀਆਂ। ਉਸ ਤੋਂ ਬਾਅਦ ਹੌਲੀ ਹੌਲੀ ਬੋਡੀ ਰਿਕਵਰੀ ਮੋਡ 'ਚ ਆ ਜਾਂਦੀ ਹੈ। ਕੁਝ ਲਾਈਟ ਜੀ ਮੈਡੀਸਨ ਦੀ ਲੋੜ ਹੋਵੇ ਤੇ ਜੋ ਵੀ ਡਾਕਟਰ ਹੈਗਾ ਸਪੈਸ਼ਲਿਸਟ, ਉਹ ਉਸ ਨੂੰ ਆਬਜ਼ਰਵ ਕਰਕੇ ਉਦੋਂ ਮੈਡੀਸਨ ਦੇ ਦੇਵੇ। ਅਦਰਵਾਈਜ਼ ਅਸੀਂ ਅਗਰ ਡਾਈਟ ਦੀ ਪਾਲਣਾ ਕਰੀਏ, ਸਾਡੇ ਅੱਧੇ ਰੋਗ ਤਾਂ ਸਰ ਉਦਾਂ ਹੀ ਖਤਮ ਹੋ ਜਾਂਦੇ ਆ।
ਤੁਹਾਡੀ ਹੁਣ ਤੱਕ ਦੀ ਗੱਲ ਸੁਣ ਕੇ ਮੈਨੂੰ ਦੋ ਕੁ ਗੱਲਾਂ ਸਮਝ ਆਈਆਂ। ਇੱਕ ਤਾਂ ਇਹ ਕਿ ਜੇ ਇਲਾਜ ਕਰਾਉਣਾ ਹੈ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤਕਲੀਫ ਹੋ ਰਹੀ ਹੈ, ਟੈਸਟ ਕਰਵਾਓ, ਉਸ ਹਿਸਾਬ ਨਾਲ ਬਿਮਾਰੀ ਦੀ ਜੜ੍ਹ ਤੱਕ ਜਾਓ। ਦੂਜਾ ਕਿ ਡਾਈਟ ਸਹੀ ਕਰ ਲਓ, ਇਹ ਕਰ ਲਓ। ਪਰ ਇੱਕ ਦੇ ਨਾਲ ਤੀਜੀ ਗੱਲ ਇਹ ਜੁੜੀ ਹੋਈ ਹੈ, ਜਿਹੜੀ ਮੇਰੇ ਮਨ ਦਾ ਵੀ ਸਵਾਲ ਆ, ਬਹੁਤ ਸਾਰੇ ਲੋਕਾਂ ਦਾ ਵੀ ਹੋਊਗਾ, ਕਿ ਥੋੜ੍ਹੀ ਬਹੁਤੀ ਘਰ 'ਚ ਤਕਲੀਫ ਹੁੰਦੀ ਹੈ ਨਾ, ਅਸੀਂ ਪਹਿਲਾਂ ਹੀ ਇੱਕ ਗੋਲੀਆਂ ਦਾ ਪੱਤਾ ਲਿਆ ਕੇ ਰੱਖਿਆ ਹੁੰਦਾ ਘਰੇ। ਉਹਦੇ ਵਿੱਚੋਂ ਜਦੋਂ ਸਿਰ ਦਰਦ ਹੋਇਆ ਜੀ ਇੱਕ ਲੈ ਲਓ ਜੀ, ਫਿਰ ਪੇਟ ਦਰਦ ਹੋਇਆ ਜੀ ਲੈ ਲਓ, ਕੋਈ ਹੋਰ ਤਕਲੀਫ ਹੋਈ ਲੈ ਲਓ ਜੀ। ਉਹ ਕਿੰਨਾ ਕੁ ਨੁਕਸਾਨ ਕਰਦੀ ਹੈ ਜਾਂ ਉਹਦੇ ਨਾਲ ਠੀਕ ਹੈ, ਇੰਨਾ ਕੁ ਰਿਲੀਫ ਲੈਣ ਵਾਸਤੇ ਲੈ ਲੈਣੀ ਚਾਹੀਦੀ ਹੈ?
ਸਰ, ਜਿਸ ਤਰ੍ਹਾਂ ਤੁਸੀਂ ਸਿਰ ਦਰਦ ਦੀ ਗੱਲ ਕਰ ਰਹੇ ਹੋ, ਹੋਰ ਜਨਰਲ ਗੱਲਾਂ ਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਅਸੀਂ ਆਪਣੀ ਨਾ ਪੁਰਾਣੀਆਂ ਚੀਜ਼ਾਂ ਨੂੰ ਸਭ ਖਤਮ ਕਰਦੇ ਆ ਰਹੇ ਹਾਂ, ਰਾਈਟ? ਅਸੀਂ ਪਹਿਲੇ ਕੀ ਹੁੰਦਾ, ਹੁਣ ਵੀ ਇੱਕ ਅੱਧਾ ਪਰਸੈਂਟ ਹੋਣਗੇ, 2% ਲੋਕ ਹੋਣਗੇ ਜਿਹੜੇ ਅੱਜ ਵੀ ਕਰਦੇ ਹੋਣਗੇ, ਠੀਕ ਹੈ। ਪ੍ਰੋਪਰ ਨੀਂਦ ਲੈਣੀ, ਸਵੇਰੇ ਉੱਠ ਕੇ ਵਿਆਯਾਮ ਕਰਨਾ, ਯੋਗ ਕਰਨਾ, ਰਾਈਟ, ਆਕਸੀਜਨ ਕੰਟੈਂਟ ਅੱਛੇ ਤਰੀਕੇ ਨਾਲ ਲੈਣਾ ਤਾਂ ਕਿ ਤੁਹਾਡੀ ਸਰੀਰ ਹੈਲਦੀ ਰਵੇ। ਸਵੇਰੇ ਉੱਠ ਕੇ ਚੰਗੇ ਤਰ੍ਹਾਂ ਦਾ ਮੀਲ ਲੈ ਲਿਆ, ਬਾਡੀ ਅੱਛੇ ਤਰੀਕੇ ਨਾਲ ਤੁਹਾਡੀ ਐਸਿਡਿਕ ਤੋਂ ਐਲਕਲਾਈਨ ਦੀ ਤਰਫ ਆ ਜਾਵੇ, ਰਾਈਟ? ਜਦ ਉਹ ਚੀਜ਼ਾਂ ਹੋਣ ਲੱਗਦੀਆਂ, ਤੁਹਾਡੀ ਅੱਧੀਆਂ ਸਮੱਸਿਆਵਾਂ ਖਤਮ ਹੋ ਜਾਂਦੀਆਂ। ਜਿਵੇਂ ਤੁਸੀਂ ਹੈਡੇਕ ਦੀ ਗੱਲ ਕਰ ਰਹੇ ਹੋ, ਉਹ ਗਲਤ ਖਾਣਾ ਤੁਸੀਂ ਖਾਓਗੇ, ਬਾਡੀ ਐਸਿਡਿਕ ਹੋ ਜਾਏਗੀ, ਦਿੱਕਤ ਕਰੇਗੀ ਕਰੇਗੀ, ਕਰੈਕਟ? ਅਸੀਂ ਇਮੀਡੀਏਟਲੀ ਮੈਡੀਸਨ ਖਾਧੀ, ਅਸੀਂ ਸੋਚਿਆ ਜੀ ਰਿਲੀਫ ਮਿਲ ਗਿਆ, ਲੇਕਿਨ ਉਹ ਮੈਡੀਸਨ ਨੂੰ ਅਸੀਂ ਬਾਡੀ ਨੂੰ ਉਹਦੇ ਉੱਤੇ ਡਿਪੈਂਡੈਂਟ ਕਰੀ ਜਾ ਰਹੇ ਹਾਂ।
ਅਸੀਂ ਆਪਣੀਆਂ ਆਦਤਾਂ ਤਾਂ ਛੱਡ ਨਹੀਂ ਰਹੇ।
ਫਿਰ ਇੱਕ ਸਮਾਂ ਆ ਜਾਂਦਾ ਕਿ ਉਹ ਗੋਲੀ ਲਏ ਬਿਨਾਂ ਸਰਦਾ ਨਹੀਂ।
ਸਰਦਾ ਨਹੀਂ, ਸਰਦਾ ਨਹੀਂ। ਔਰ ਉਸ ਤੋਂ ਬਾਅਦ ਕਈ ਵਾਰ ਇਦਾਂ ਵੀ ਹੁੰਦਾ ਹੈ, ਅੱਜ ਉਹਦਾ ਇੱਕ ਗੋਲੀ ਨਾਲ ਚੱਲ ਰਿਹਾ, ਕੱਲ੍ਹ ਉਹਨੂੰ ਦੋ ਖਾਣੀਆਂ ਪੈਣੀਆਂ, ਪਰਸੋਂ ਤਿੰਨ ਖਾਣੀਆਂ ਪੈਣੀਆਂ। ਤੁਸੀਂ ਪ੍ਰਾਕ੍ਰਿਤਿਕ ਉਪਚਾਰ ਆਯੁਰਵੇਦ ਦੇ ਵਿੱਚ ਇੰਨੇ ਦਿੱਤੇ ਹੋਏ ਹੈ, ਪ੍ਰੋਪਰ ਸਨਲਾਈਟ ਲੈ ਰਹੇ ਹੋ, ਵਾਕ ਕਰ ਰਹੇ ਹੋ ਸਵੇਰੇ, ਰਾਈਟ, ਸਿਰ ਦੀ ਮਾਲਿਸ਼ ਕਰ ਰਹੇ ਹੋ, ਰਾਈਟ। ਕੌਣ ਸਿਖਾਉਂਦਾ? ਅੱਜ ਕੱਲ੍ਹ ਬੰਦਾ ਕਹਿੰਦਾ ਮੇਰੇ ਕੋਲ ਟਾਈਮ ਹੀ ਨਹੀਂ ਹੈ। ਅਗਲਾ ਕਹਿੰਦਾ ਜੀ ਮੈਂ ਪਹਿਲੇ ਹੁੰਦਾ ਸੀਗਾ ਟਾਈਮ ਟੂ ਟਾਈਮ ਕਦੇ ਦੇਸੀ ਘੀ ਦੀ ਮਾਲਿਸ਼ ਹੋ ਰਹੀ ਹੈ, ਰਾਈਟ, ਕਦੇ ਸਰਸੋਂ ਦੇ ਤੇਲ ਹੀ ਹੋ ਰਹੀ ਹੈ, ਖਾਣੇ ਵੀ ਚੰਗੇ ਹੋ ਰਹੇ ਹੈ। ਅੱਜ ਦੀ ਡੇਟ 'ਚ ਕੀ ਹੈ, ਬੰਦੇ ਨੂੰ ਅੱਧੇ ਨਾਲੋਂ ਜ਼ਿਆਦਾ ਜੰਕ ਚਾਹੀਦਾ ਹੈ, ਫਾਸਟ ਫੂਡ ਚਾਹੀਦਾ ਹੈ। ਕੋਈ ਇੱਕ ਸਿਸਟਮ ਅਗਰ ਅਡਾਪਟ ਕਰਾਂਗੇ, ਸਾਨੂੰ ਈਸ਼ਵਰ ਨੇ ਐਡੀ ਵਧੀਆ ਦੇਣ ਦਿੱਤੀ ਹੈ, ਸਾਡਾ ਸਰੀਰ ਜਿਹੜਾ ਇੱਕ ਪੂਜਨੀय ਹੈ, ਰਾਈਟ, ਅਸੀਂ ਉਹਨੂੰ ਡਸਟਬਿਨ ਬਣਾਈ ਜਾ ਰਹੇ। ਜਿੰਨੇ ਜੋ ਕਹਿਤਾ ਉਹ ਖਾ ਲਿਆ, ਅਜੇ ਖਾ ਲਿਆ। ਸਭ ਤੋਂ ਵੱਡੀ ਪ੍ਰੋਬਲਮ ਤੁਸੀਂ ਇੱਕ ਚੀਜ਼ ਨੋਟ ਕਰੋ ਕਦੇ ਵੀ, ਬਹੁਤ ਜ਼ਿਆਦਾ ਕਾਮਨ ਹੈ ਇਹ, ਇਮੋਸ਼ਨਲ ਬਲੈਕਮੇਲਿੰਗ। ਹੁਣ ਤੁਹਾਡੇ ਨਾਲ ਬੈਠ ਕੇ ਅਸੀਂ ਸੋਚਿਆ ਚਾਹ ਦਾ ਕੱਪ ਪੀ ਲਿਆ, ਥੋੜੀ ਦੇਰ ਤੱਕ ਦੂਜਾ ਆ ਗਿਆ, ਉਹ ਕਹਿੰਦਾ ਮੈਂ ਤਾਂ ਕੋਲਡ ਡਰਿੰਕ ਪੀਣਾ। ਉਹ ਕੋਲਡ ਡਰਿੰਕ ਪੀਊਗਾ ਨਹੀਂ, ਅੱਧਾ ਗਲਾਸ ਤੂੰ ਮੇਰੇ ਨਾਲ ਪੀ ਲੈ। ਉਹਨੂੰ ਮਨਾ ਕਰੋਗੇ ਚਾਹ ਪੀਤੀ, ਅਗਲਾ ਕਹੇਗਾ ਹਾਂ, ਉਹ ਕਹਿੰਦਾ ਜੀ ਭਾਈ ਮੈਂ ਤੇਰਾ ਭਰਾ ਨਹੀਂ, ਤੂੰ ਮੇਰੇ ਨਾਲ ਦੋ ਘੁੱਟ ਨਹੀਂ ਪੀਊਂਗਾ, ਰਾਈਟ।
ਮਤਲਬ ਲਿਹਾਜ਼ ਵੀ ਮਾਰ ਜਾਂਦੀ ਹੈ।
ਹੁਣ ਇੱਧਰ ਮਿੱਠਾ ਲਿਆ, ਇੱਥੋਂ ਦੂਜੀ ਚੀਜ਼ ਲੈ ਲਈ, ਰਾਈਟ। ਇਸ ਤਰ੍ਹਾਂ ਵਿਰੋਧੀ ਆਹਾਰ ਜਿਹੜੇ ਹੈਗੇ ਹੈ, ਜਦ ਅਸੀਂ ਵਿਰੋਧੀ ਆਹਾਰਾਂ ਨੂੰ ਜੋੜ ਲੈਂਦੇ ਹਾਂ, ਉਹ ਸਰੀਰ ਨੂੰ ਬਹੁਤ ਖਰਾਬ ਕਰਨ ਲੱਗ ਜਾਂਦੇ ਹੈ, ਰਾਈਟ। ਇਹ ਚੀਜ਼ਾਂ ਨੂੰ ਅਗਰ ਅਸੀਂ ਸਮਝ ਕੇ ਚੱਲੀਏ, ਕਦੇ ਕੋਈ ਵੀ ਦਿੱਕਤ ਨਹੀਂ ਆਉਂਦੀ। ਅਸੀਂ ਉਹਨੂੰ ਅਪਣਾਉਂਦੇ ਨਹੀਂ ਗੇ।
ਤੁਸੀਂ ਜਿੰਨੀਆਂ ਇਹ ਗੱਲਾਂ ਦੱਸੀਆਂ, ਤੁਹਾਡੇ ਇੱਥੇ ਹੈਲਥ ਕੇਅਰ ਸੈਂਟਰ ਤੇ ਜਿਹੜੇ ਲੋਕ ਪੁੱਜ ਪਾਉਂਦੇ ਆ ਜਾਂ ਫੋਨ ਤੇ ਵੀ ਕਈ ਗੱਲਬਾਤ ਕਰਦੇ ਹੋਣਗੇ ਜਾਂ ਇੰਟਰਨੈਟ ਦੇ ਜ਼ਰੀਏ ਤੁਹਾਡੇ ਨਾਲ ਸੰਪਰਕ ਕਰਦੇ ਆ, ਉਹਨਾਂ ਦਾ ਤਜਰਬਾ ਸੁਣਦੇ ਹੋ ਜਦੋਂ, ਤੇ ਤੁਸੀਂ ਆਪਣਾ ਐਕਸਪੀਰੀਅੰਸ ਦੱਸੋ ਹੁਣ ਕਿ ਇਸ ਕੇਂਦਰ ਨੂੰ ਲੈ ਕੇ ਕਿੰਨੇ ਕੁ ਲੋਕ ਰਿਲੀਫ ਮਹਿਸੂਸ ਕਰਦੇ ਆ ਕਿ ਘੱਟੋ ਘੱਟ ਸਾਨੂੰ ਅਸੀਂ ਪਹੁੰਚੇ ਆ ਤੇ ਠੀਕ ਹੋ ਕੇ ਵੀ ਚੱਲੇ ਆ।
ਇਹਦੇ ਬਾਰੇ ਨਾ ਦੋ ਇੱਕ ਅਲੱਗ ਚੀਜ਼ਾਂ ਆ ਜਾਂਦੀਆਂ। ਪਹਿਲੀ ਚੀਜ਼ ਆਉਂਦੀ ਹੈ ਕਿ ਜਿਹੜੇ ਲੋਕੀ ਵਿਜ਼ਿਟ ਕਰ ਪਾਉਂਦੇ ਹੈ। ਵਿਜ਼ਿਟ ਕਰਨ ਵਾਲਾ ਪ੍ਰੋਪਰ ਅੱਛੇ ਤਰੀਕੇ ਨਾਲ ਟਾਈਮ ਲੈ ਲੈਂਦਾ ਹੈ, ਸਮਝ ਲੈਂਦਾ ਹੈ, ਸਾਰੀਆਂ ਚੀਜ਼ਾਂ ਗੱਲ ਕਰ ਲੈਂਦਾ ਹੈ। ਲੇਕਿਨ ਉਸ ਤੋਂ ਇਲਾਵਾ ਜਿਹੜੇ ਲੋਕ ਨਹੀਂ ਆ ਪਾਉਂਦੇ, ਉਹ ਆਨਲਾਈਨ ਕੰਸਲਟੇਸ਼ਨ ਲੈਂਦੇ ਹੈ। ਆਨਲਾਈਨ ਕੰਸਲਟੇਸ਼ਨ ਦੇ ਵਿੱਚ ਕਈ ਵਾਰ ਉਹ ਚੀਜ਼ਾਂ ਨੂੰ ਸੀਰੀਅਸਲੀ ਲੈਂਦੇ, ਕਈ ਵਾਰ ਨਹੀਂ ਵੀ ਲੈਂਦੇ। ਆਪਾਂ ਬਿਲਕੁਲ ਸੱਚ ਗੱਲ ਕਰਾਂਗੇ। ਜਦ ਉਹ ਸੀਰੀਅਸਲੀ ਨਹੀਂ ਲੈਂਦੇ, ਉਹ ਥੋੜੀ ਦੇਰ ਮੈਡੀਸਨ ਖਾਂਦੇ ਹੈ ਜਾਂ ਨਹੀਂ ਖਾਂਦੇ, ਜਿਵੇਂ ਅੱਜ ਉੱਥੋਂ ਮੈਡੀਸਨ ਲਈ ਸੀ, ਅੱਜ ਉੱਥੋਂ ਲਈ ਸੀ, ਅੱਜ ਉੱਥੋਂ ਲਈ ਸੀ। ਆਨਲਾਈਨ ਵਾਲਾ ਬੰਦਾ ਸਹੀ ਤਰੀਕੇ ਨਾਲ ਟਰੀਟਮੈਂਟ ਇੱਕ ਜਗ੍ਹਾ ਤੋਂ ਨਹੀਂ ਲੈਂਦਾ। ਉਹਨੇ 15 ਦਿਨ ਲਿਆ, 20 ਦਿਨ ਲਿਆ, ਲੱਗਿਆ ਜੀ ਮੈਨੂੰ 10% ਆਰਾਮ ਆਇਆ, ਚੱਲ ਹੁਣ ਦੂਜੇ ਨੂੰ ਫੋਨ ਕਰ ਲਓ, ਅੱਜ ਤੀਜੇ ਨੂੰ ਫੋਨ ਕਰ ਲਓ, ਅੱਜ ਚੌਥੇ ਨੂੰ ਫੋਨ ਕਰ ਲਓ। ਜਦ ਤੁਸੀਂ ਇੱਕ ਡਾਕਟਰ ਨੂੰ ਮਿਲੇ ਹੋ, ਉਹਨੇ ਤੁਹਾਨੂੰ ਕੋਈ ਚੀਜ਼ਾਂ ਗਾਈਡ ਕੀਤੀਆਂ, it is your duty ਕਿ ਤੁਸੀਂ ਅਗਰ ਉਸ ਤੇ ਵਿਸ਼ਵਾਸ ਕਰਕੇ ਚੱਲ ਰਹੇ ਹੋ ਤੇ ਉਸ ਹਿਸਾਬ ਨਾਲ ਚੱਲੋ। ਤੁਸੀਂ ਆਪਣੀ ਡਾਈਟ ਨੂੰ ਅਗਰ ਮੋਡੀਫਿਕੇਸ਼ਨ ਕਰਦੇ ਹੋ, ਚੀਜ਼ਾਂ ਕਰਦੇ ਹੋ, ਤਾਂ ਸਰੀਰ ਨੂੰ ਵੀ ਇੱਕ ਟਾਈਮ ਚਾਹੀਦਾ ਹੈ ਵਾਪਸ ਉਸ ਅਵਸਥਾ 'ਚ ਆਉਣ ਲਈ। ਇੰਨੇ ਸਾਲਾਂ ਤੋਂ ਤੁਸੀਂ ਆਪਣੀ ਸਰੀਰ ਦੀ ਰੇਲ ਬਣਾ ਰੱਖੀ ਹੈ, ਰਾਈਟ। ਹੁਣ ਅਸੀਂ ਉਹਨੂੰ ਡੀਟੌਕਸੀਫਾਈ ਕਰ ਰਹੇ ਹਾਂ ਜਾਂ ਚੀਜ਼ਾਂ ਠੀਕ ਕਰ ਰਹੇ ਹਾਂ ਜਾਂ ਵਾਪਸ ਲੈ ਕੇ ਆ ਰਹੇ ਹਾਂ, ਉਹ ਤੱਦੇ ਆਉਣਗੀਆਂ, ਰਾਈਟ। ਇਹਦੇ ਬਾਰੇ ਮੈਂ ਜਿਸ ਤਰ੍ਹਾਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਜਿਸ ਤਰ੍ਹਾਂ ਫਾਦਰ ਸਾਹਿਬ ਜਾਣ ਕੋਈ ਤੁਸੀਂ, ਲਾਈਕ ਫਾਦਰ ਸਾਹਿਬ ਹਰਭਜਨ ਸਿੰਘ ਯੋਗੀ ਜੀ, ਠੀਕ ਹੈ, ਜਿਹੜੇ ਇਸ ਕਲੀਨਿਕ ਨੂੰ ਕਿਸ ਮੁਕਾਮ ਤੱਕ ਲੈ ਕੇ ਆਏ, ਦੇਸ਼ ਵਿਦੇਸ਼ ਸਨਮਾਨਿਤ ਵੀ ਹੋਏ, ਮੈਨ ਆਫ the years ਵੀ ਰਹੇ, ਸਾਰਾ ਕੁਝ ਹੋਇਆ, ਠੀਕ ਹੈ। ਤੇ ਉਹਨਾਂ ਦੀ ਇੱਕੋ ਚੀਜ਼ ਹੁੰਦੀ ਸੀਗੀ ਵੀ ਅਸੀਂ ਆਯੁਰਵੇਦ ਨੂੰ, ਹੈਲਥ ਨੂੰ ਇੰਨਾ ਕੁ ਅੱਗੇ ਤੱਕ ਲੈ ਕੇ ਆਈਏ ਕਿ ਇੱਕ ਬੰਦੇ ਨੂੰ ਇੰਨੀ ਕੁ ਜਾਗਰੂਕਤਾ ਹੋਵੇ ਕਿ ਹਾਂ ਵੀ ਮੈਂ ਆਪਣੇ ਸਰੀਰ ਦੀ ਸੰਭਾਲ ਕਿੱਦਾਂ ਰੱਖਣੀ ਹੈ। ਰਾਈਟ। ਇਸੀ ਕਰਕੇ ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੀ ਸਾਰੀਆਂ ਚੀਜ਼ਾਂ ਦੇ ਨਾਲ ਅਸੀਂ ਹੁਣ ਜਿਸ ਤਰ੍ਹਾਂ ਅਲੱਗ-ਅਲੱਗ ਡਾਕਟਰਸ ਦੀ ਟੀਮਸ ਐਸੋਸੀਏਟ ਹੋਈ ਹੈ ਸਾਡੇ ਨਾਲ, MD doctors ਹੈ, PhD doctors ਹੈ, ਹੈਲਥ ਸੈਕਟਰਸ ਦੇ ਵਿੱਚ ਡਿਫਰੈਂਟ ਚੀਜ਼ਾਂ ਦੀ ਸਪੈਸ਼ਲਾਈਜੇਸ਼ਨ ਹੈ, ਉਹਨਾਂ ਦੇ ਨਾਲ ਅਸੀਂ regularly we are working on medicines to come up with certain research so that the best of the medicine can be created. ਜਿਸ ਤਰ੍ਹਾਂ ਸਾਡੇ ਕਲੀਨਿਕ ਨੂੰ ਪਹਿਲੇ ਇੱਕੋ ਮੇਨਲੀ ਕੁਛ ਚੀਜ਼ ਰੱਖਿਆ ਜਾਂਦਾ ਸੀਗਾ ਵੀ it's sexual clinic, sexual ਉਹਦੇ ਲਈ ਹੈ। ਲੇਕਿਨ ਜਿਹੜੇ ਉਹ ਪੇਸ਼ੈਂਟਸ ਆਉਂਦੇ ਹੈਗੇ, ਉਹਨਾਂ ਦੀ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਹੁੰਦੀਆਂ, ਕਿਸੇ ਦੀ ਲਿਵਰ ਦੀ ਹੈ, ਕਿਸੇ ਦੀ ਡਾਈਜੈਸਟਿਵ ਦੀ ਹੈ, ਕਿਸੇ ਨੂੰ ਐਲਰਜੀ ਹੈ, ਕਿਸੇ ਨੂੰ ਮਤਲਬ ਇਸ ਤਰ੍ਹਾਂ ਦੀਆਂ ਕਈ ਪ੍ਰੋਬਲਮਸ ਹੁੰਦੀਆਂ। ਅਸੀਂ ਹੁਣ ਉਹਨਾਂ ਦੀਆਂ ਮੈਡੀਕੇਸ਼ਨਸ ਵੀ ਨਾਲ ਐਡ ਕਰਤੀਆਂ, ਰਾਈਟ। ਡਾਕਟਰਸ ਉਹਨਾਂ ਨੂੰ ਡਾਇਗਨੋਸ ਕਰਕੇ ਪੂਰੀ ਉਹਦੇ ਅਕੋਰਡਿੰਗਲੀ ਮੈਡੀਕੇਸ਼ਨਸ ਦਿੰਦੇ, ਅਗਰ ਲੋੜ ਹੋਵੇ ਤਾਂ। ਨੰਬਰ 3, ਅਗਰ ਕਿਸੇ ਬੰਦੇ ਨੂੰ ਕਿਸੇ ਇੱਕ ਚੀਜ਼ ਤੋਂ ਐਲਰਜੀ ਹੈਗੀ ਹੈ, ਰਾਈਟ, ਤੇ ਅਲਰਜਿਕ ਫੂਡ ਨੂੰ ਛੱਡ ਕੇ ਪਹਿਲੇ ਆਪਣੀ ਬਾਡੀ ਨੂੰ ਸਟੇਬਲ ਤਾਂ ਕਰੇ, ਆਪਣੀ ਬਾਡੀ ਦੀ ਇਮਿਊਨਿਟੀ ਤਾਂ ਵਧਾਵੇ। ਅਗਰ ਉਹਦੀ ਬਾਡੀ ਦੀ ਇਮਿਊਨਿਟੀ ਘੱਟ ਰਹੇਗੀ, ਉਹਨੂੰ ਤਾਂ ਅੱਜ ਥੋੜ੍ਹਾ ਜਿਹਾ ਮੌਸਮ ਚੇਂਜ ਹੋਇਆ ਜਾਂ ਉਹਨੇ ਕੋਈ ਚੀਜ਼ ਖਾ ਲਈ, ਉਹਦੀ ਬਾਡੀ ਨੇ ਇਮੀਡੀਏਟਲੀ ਰਿਐਕਟ ਕਰ ਦੇਣਾ। ਸੋ ਲਾਈਕ ਅਗਰ ਅਸੀਂ ਆਪਣੇ ਸਰੀਰ ਨੂੰ ਸਵਸਥ ਰੱਖਾਂਗੇ, ਚੰਗਾ ਆਹਾਰ ਖਾਵਾਂਗੇ, ਟਾਈਮ ਸਿਰ ਖਾਵਾਂਗੇ, ਬਾਡੀ ਨੂੰ ਰੈਸਟ ਦੇਵਾਂਗੇ, ਆਯੁਰਵੇਦ ਦੀ ਮੇਨ ਚੀਜ਼ ਦਿਨਾਚਾਰਿਆ ਹੈ, ਰਿਤੂਚਾਰਿਆ ਹੈ, ਅਸੀਂ ਉਹਦੀ ਪਾਲਣਾ ਕਰਾਂਗੇ ਤੇ ਤੁਹਾਡਾ ਸਰੀਰ ਤਾਂ ਬੱਲੇ ਬੱਲੇ ਹੈ। ਹੁਣ ਪੁਰਾਣੇ ਟਾਈਮ ਤੇ ਥੋੜ੍ਹੀ ਹੁੰਦਾ ਸੀ ਉਹਦੀ 90 ਸਾਲ ਉਮਰ ਹੋ ਗਈ, ਉਹਦੀ 120 ਸਾਲ ਹੋ ਗਈ। ਭਾਈ ਉਹ ਪਾਲਨ ਕਰਦੇ ਸੀ ਨਿਯਮ ਦਾ।
ਮਤਲਬ ਬਹੁਤ ਸਾਰੇ ਹੈਲਥ ਕੇਅਰ ਇਦਾਂ ਦੇ ਹੁੰਦੇ ਆ, ਪਹਿਲਾਂ ਤੇ ਆਪਣੇ ਵਿਗਿਆਪਨਾਂ 'ਚ, ਆਪਣੇ ਇਸ਼ਤਿਹਾਰਬਾਜ਼ੀਆਂ 'ਚ ਜਾਂ ਇੰਟਰਨੈਟ ਦੇ ਜ਼ਰੀਏ ਬਹੁਤ ਕੁਝ ਦਿਖਾ ਦੇਣਗੇ ਲੋਕਾਂ ਨੂੰ ਕਿ ਜੇ ਕੋਈ ਬਿਮਾਰ ਹੈ ਤੇ ਆਓ ਸਾਡੇ ਕੋਲ, ਅਸੀਂ ਠੀਕ ਕਰਕੇ ਭੇਜਾਂਗੇ, ਗਰੰਟੀ ਤੱਕ ਦਿੱਤੀ ਜਾਂਦੀ ਹੈ। ਕਈ ਵਾਰੀ ਇਹ ਮਨ 'ਚ ਲੋਕਾਂ ਦੇ ਸਵਾਲ ਹੁੰਦਾ ਕਿਤੇ ਰਿਸਕ ਨਾ ਹੋਵੇ, ਇਹਨਾਂ ਦੀ ਦਵਾਈ ਖਾ ਲਈ ਰਿਕਮੈਂਡ ਕੀਤੀ ਹੋਈ, ਕਿਤੇ ਕੱਲ੍ਹ ਨੂੰ ਹੋਰ ਸਾਈਡ ਇਫੈਕਟ ਹੋ ਜਾਣ। ਇਦਾਂ ਦੇ ਵੀ ਆਉਂਦੇ ਆ ਸਵਾਲ?
ਹਾਂ, ਇੱਦਾਂ ਦੇ ਸਵਾਲ ਕਈ ਆਉਂਦੇ ਆ। ਇਸ ਕਰਕੇ ਅਸੀਂ ਆਪਣੀ ਹਰ ਜਗ੍ਹਾ ਤੇ ਮੈਂਸ਼ਨ ਕਰਦੇ ਹਾਂ ਕਿ ਪਹਿਲੀ ਚੀਜ਼ ਕਿ ਸਾਡੀ ਮੈਡੀਕੇਸ਼ਨ ਤੁਸੀਂ ਕਿਸੇ ਵੀ ਲੈਬੋਰਟਰੀ ਤੋਂ ਚੈੱਕ ਕਰਾ ਸਕਦੇ ਹੋ, ਉਹਨਾਂ 'ਚ ਕੋਈ ਵੀ ਸਟੀਰੋਇਡ, ਕੈਮੀਕਲ ਜਾਂ ਐਲੋਪੈਥਿਕ ਡਰੱਗਸ ਨਹੀਂ ਹੁੰਦੇ। ਪਹਿਲਾਂ ਤਾਂ ਇਹ ਚੀਜ਼ ਹੋ ਗਈ। ਦੂਸਰਾ ਇੱਕ ਸਵਾਲ ਤੁਸੀਂ ਹੋਰ ਪੁੱਛਿਆ ਸੀਗਾ, ਇੱਕ ਤਾਂ ਸਾਈਡ ਇਫੈਕਟ ਦਾ, ਇੱਕ ਹੋਰ ਤੁਸੀਂ ਪੁੱਛਿਆ ਸੀਗਾ।
ਇੱਕ ਇਹੀ ਕਿ ਲੋਕਾਂ ਦੇ ਮਨ 'ਚ ਸਵਾਲ ਹੁੰਦਾ ਨਾ ਕਿ ਜੇ ਸਾਈਡ ਇਫੈਕਟ ਹੋ ਗਿਆ ਵੀ ਗਰੰਟੀ ਦਿੰਦੇ ਆ ਕਿ ਨਹੀਂ ਦਿੰਦੇ।
ਹਾਂ, ਇਹ ਸਵਾਲ ਜਿਹੜਾ ਵਰਡ ਤੁਸੀਂ ਕਿਹਾ ਗਾਰੰਟੀ, ਸਰ ਮੈਡੀਕਲ ਫੀਲਡ ਜਾਂ ਕਿਸੇ ਵੀ ਫੀਲਡ ਦੇ ਵਿੱਚ ਮਤਲਬ ਜੋ ਹੁਣ ਚੀਜ਼ਾਂ ਦੇ ਨਵੇਂ ਨੋਰਮਸ ਵੀ ਹੈਗੇ ਆ, ਪੁਰਾਣੇ ਵੀ ਕਾਫੀ ਦੇਰ ਤੋਂ ਚੱਲ, guarantee word does not exist in this. ਇੱਕ ਡਾਕਟਰ, ਇੱਕ ਕਲੀਨਿਕ, ਇੱਕ ਆਰਗੇਨਾਈਜੇਸ਼ਨ ਜੋ ਵੀ ਹੈਲਥ ਸਰਵਿਸਿਜ਼ ਦਿੰਦਾ ਹੈ ਕਿਸੇ ਵੀ ਤਰ੍ਹਾਂ ਦੀਆਂ, ਉਹ ਡਾਕਟਰ ਆਪਣੇ ਵੱਲੋਂ ਬੈਸਟ ਟਰੀਟਮੈਂਟ ਦਿੰਦਾ ਹੈ ਜਿਹਦੇ 'ਚ ਉਹਦੀ ਗੁੱਡਵਿਲ ਸਟੈਂਡ ਕਰਦੀ ਹੈ, ਰਾਈਟ। ਜਿਵੇਂ ਸਾਡੇ ਕਲੀਨਿਕ ਦੇ ਵਿੱਚ ਹੈ ਹੁਣ, ਜਿਵੇਂ ਮੈਂ ਹੁਣ ਦੀ ਗੱਲ ਕਰਾਂ, ਹੁਣ ਵੀ ਜਿਹੜੇ ਡਾਕਟਰਸ ਹੈਗੇ ਆ ਜਾਂ ਫਾਦਰ ਸਾਹਿਬ ਦੇ ਟਾਈਮ ਤੋਂ ਵੀ, ਤੁਸੀਂ ਨੋਟ ਕਰੋਗੇ, ਕਿਸੇ ਵੀ ਜਗ੍ਹਾ we have never mentioned a word guarantee. Sir, doctor ਨੂੰ ਰੱਬ ਦਾ ਰੂਪ ਮੰਨਿਆ ਜਾਂਦਾ, ਲੇਕਿਨ ਰੱਬ ਨਹੀਂ ਹੈ। How he can give guarantee for something? Doctor can give the best of the treatment ਕਿ ਆਪਣੀ ਕੋਸ਼ਿਸ਼ ਪੂਰੀ ਕਰੇਗਾ ਕਿ ਮੇਰਾ ਪੇਸ਼ੈਂਟ ਸਵਸਥ ਹੋਵੇ, ਇਸ 'ਚ ਮੇਰਾ ਨਾਮ ਹੈ, ਇਸ 'ਚ ਮੇਰੀ ਆਰਗੇਨਾਈਜੇਸ਼ਨ ਦਾ ਨਾਮ ਹੈ। ਤੁਸੀਂ ਰੱਬ ਕਦੋਂ ਤੋਂ ਆਪਣੇ ਆਪ ਨੂੰ ਕੰਸੀਡਰ ਕਰਨ ਲੱਗ ਗਏ?
ਬਹੁਤ ਇਹ ਸਵਾਲ ਮੇਰਾ ਤਾਂ ਵੀ ਸੀ ਕਿ ਬਹੁਤ ਸਾਰੇ ਬਣੇ ਵੀ ਬੈਠੇ ਆ ਨਾ ਇਸ ਤਰ੍ਹਾਂ। ਤੇ ਹੁਣ ਮੈਂ ਆਉਣਾ ਕਿ ਜਿਹੜਾ ਤੁਹਾਨੂੰ ਰੀਸੈਂਟਲੀ ਸਨਮਾਨਿਤ ਕੀਤਾ ਗਿਆ, ਕੇਂਦਰੀ ਸਿਹਤ ਮੰਤਰੀ ਜਦੋਂ ਕੋਈ ਅਵਾਰਡ ਦਿੰਦੇ ਆ ਜਾਂ ਕੋਈ ਹੋਰ ਮਹਿਕਮੇ ਦੇ ਵਿੱਚ ਵੀ ਕਿਸੇ ਨੂੰ ਕਿਸੇ ਪ੍ਰਾਪਤੀ ਲਈ ਅਵਾਰਡ ਮਿਲਦਾ, ਇੱਕ ਬੜੀ ਵੱਡੀ ਪ੍ਰਾਪਤੀ ਹੁੰਦੀ ਹੈ, ਅਚੀਵਮੈਂਟ ਹੁੰਦੀ ਹੈ। ਉਹ ਕੀ ਆਧਾਰ ਦੇ ਬਣਾ ਕੇ ਤੁਹਾਨੂੰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ?
ਇਹ ਲਾਈਕ ਸਾਡੇ ਲਈ ਵੀ ਬੜੀ ਮਾਨ ਸਨਮਾਨ ਦੀ ਗੱਲ ਹੈ, ਸਾਡੇ ਕਲੀਨਿਕ ਲਈ ਵੀ, ਰਾਈਟ, ਸਾਡੇ ਆਲ ਫੈਮਿਲੀ ਮੈਂਬਰਸ, ਮਾਰੀ ਟੀਮ, ਰਾਈਟ, ਫਾਦਰ ਸਾਹਿਬ ਦੇ ਜੋ ਇੱਕ ਆਸ਼ੀਰਵਾਦ ਨਾਲ ਅਸੀਂ ਅੱਜ ਇੱਥੇ ਪਹੁੰਚੇ ਹਾਂ। ਉਹਦੇ 'ਚ ਮੇਨਲੀ ਇਸੀ ਚੀਜ਼ ਨੂੰ ਲਿਆ ਗਿਆ ਕਿ like what we are promoting is health services, health education. Apart from that, ਅਸੀਂ ਸੈਕਸ਼ੂਅਲ ਵੈਲਨੈਸ ਦੇ ਉੱਤੇ ਵੀ ਬਹੁਤ ਕੰਮ ਕਰਦੇ ਹਾਂ ਫॉर the promotion, ਕਿਉਂਕਿ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਯੰਗ ਜਨਰੇਸ਼ਨ ਹੈਗੀ ਹੈ, ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਹੈ, ਉਹਨਾਂ ਨੂੰ ਇੱਕ ਮਿੱਥ ਹੋ ਜਾਂਦਾ ਹੈ, ਭਰਮ ਹੋ ਜਾਂਦਾ ਹੈ ਕਿ ਪਤਾ ਨਹੀਂ ਮੇਰੇ ਨਾਲ ਕੀ ਹੋ ਗਿਆ, ਠੀਕ ਹੈ। ਇਹ ਜਿਹੜੀ ਅਵੇਅਰਨੈਸ ਹੈ, ਅਗਰ ਅਸੀਂ ਲੈ ਕੇ ਨਹੀਂ ਆਵਾਂਗੇ ਤੇ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹ ਖਰਾਬ ਹੋ ਸਕਦੀ ਹੈ, ਗਲਤ ਰਸਤੇ ਪੈ ਸਕਦੀ ਹੈ ਜਾਂ ਕੋਈ ਉਹਨਾਂ ਦਾ ਮਿਸਯੂਜ਼ ਕਰਕੇ ਉਹਨਾਂ ਨੂੰ ਗਲਤ ਮੈਡੀਸਨ ਦੇ ਸਕਦਾ ਹੈ। ਤੇ ਇਸ ਕਰਕੇ ਇਸ ਅਵੇਅਰਨੈਸ ਨੂੰ, ਇੱਕ ਹੈਲਥ ਸੈਕਟਰ ਨੂੰ ਇੱਕ ਐਡਵਾਂਸਮੈਂਟ ਤੇ ਲੈ ਕੇ ਆਉਣ ਲਈ ਤੇ ਉਸ ਸਟੇਜ ਤੇ ਲੈ ਕੇ ਆਉਣ ਲਈ, ਮਤਲਬ for that we are worked on.
ਜੀ, ਕਿਉਂਕਿ ਬਹੁਤ ਸਾਰੇ ਲੋਕ ਇਸ ਗੱਲ ਦੇ ਉੱਤੇ ਖੁੱਲ੍ਹ ਕੇ ਬੋਲ ਵੀ ਨਹੀਂ ਪਾਉਂਦੇ, ਸਲਾਹ ਮਸ਼ਵਰਾ ਵੀ ਨਹੀਂ ਕਰ ਪਾਉਂਦੇ ਕਿ ਕਿਤੇ ਸਾਡੀ ਹੇਠੀ ਨਾ ਹੋ ਜੇ।
ਇਹਦੇ ਬਾਰੇ ਮੈਂ ਇੱਕ ਜਨਰਲ ਮੈਸੇਜ ਸਾਰਿਆਂ ਨੂੰ ਦੇਣਾ ਚਾਹਾਂਗਾ ਕਿ we should be one of the best friend with our childrens. ਆਪਣੇ ਬੱਚਿਆਂ ਨਾਲ ਇੱਕ ਦੋਸਤ ਬਣ ਕੇ ਰਹੋ। ਉਹਨਾਂ ਨੂੰ ਟਾਈਮ ਟੂ ਟਾਈਮ ਥੋੜ੍ਹੀ ਜਿਹੀ ਨੌਲੇਜ ਦਿੰਦੇ ਰਹੋ, ਜਨਰਲ ਬੁੱਕਸ ਦੇ ਥਰੂ ਕਰਤੀਆਂ ਜਾਂ ਜਨਰਲ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਕਰਕੇ। ਅਸੀਂ ਆਪਣੇ ਸੰਸਕਾਰ ਨੂੰ ਤਾਂ ਰੱਖਣਾ ਹੀ ਹੈ ਕਿ ਇੰਨਾ ਓਪਨ ਨਹੀਂ ਹੁੰਦੇ, ਲੇਕਿਨ ਇੰਨਾ ਕੁ ਅਸੀਂ ਰੱਖੀਏ ਤਾਂ ਕਿ ਜਦ ਵੀ ਕਦੇ ਸਾਡੀ ਔਲਾਦ ਨੂੰ ਕੋਈ ਵੀ ਇਹੋ ਜਿਹੀ ਚੀਜ਼ ਹੋਵੇ, ਉਹ ਹੱਕ ਨਾਲ ਆਪਣੇ ਮਾਂ ਪਿਓ ਨਾਲ ਬੈਠੇ, ਉਹਨਾਂ ਨਾਲ ਆਪਣੀ ਸਮੱਸਿਆ ਸ਼ੇਅਰ ਕਰੇ, ਤਾਂ ਕਿ ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਗਾਈਡ ਕਰ ਸਕਣ। ਜਦ ਇੱਕ ਪੇਰੈਂਟਸ ਹੀ ਆਪਣੀ ਔਲਾਦ ਨੂੰ ਇੱਕ ਡਿਸਟੈਂਸ ਤੇ ਰੱਖਦੇ ਹੈ, ਜਾਂ ਕਈ ਵਾਰ ਅਸੀਂ ਨੋਟ ਕਰਦੇ ਹਾਂ ਕਿ ਟੀਵੀ ਚੱਲ ਰਿਹਾ, ਕੁਝ ਚੱਲ ਰਿਹਾ, ਕੋਈ ਸੀਨ ਆਇਆ ਜਾਂ ਕਿਸੇ ਨੇ ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਸੋਸ਼ਲ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ, ਉਹਦੇ ਚੈਨਲ ਚੇਂਜ ਕਰਤਾ, ਮਿਊਟ ਕਰਤਾ, ਠੀਕ ਹੈ, ਜਾਂ ਕੋਈ ਹੋਰ ਗੱਲ ਦਾ ਟੌਪਿਕ ਵਿੱਚ ਛੇੜ ਲਿਆ। ਅਸੀਂ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖ ਰਹੇ ਹਾਂ। ਉਹਨਾਂ ਨੂੰ ਇਹ ਜਦ ਤੱਕ ਨੌਲੇਜ ਨਹੀਂ ਮਿਲੇਗੀ ਤੇ ਉਹ ਕਿੱਦਾਂ ਕਰਨਗੇ? ਆਉਣ ਵਾਲੇ ਟਾਈਮ ਪੀਰੀਅਡ ਤੇ they will go on the wrong track.
ਹੁਣ ਐਜੂਕੇਸ਼ਨ ਦੇ ਵਿੱਚ ਵੀ ਦੇਖੋ, ਇੰਨੀਆਂ ਸਾਰੀਆਂ ਚੀਜ਼ਾਂ ਸਮਝਾਈ ਜਾਂਦੀਆਂ। Social media is also helping, help ਵੀ ਕਰਦਾ ਹੈ, ਕਈ ਜਗ੍ਹਾ ਤੇ ਨੈਗੇਟਿਵ ਵੀ ਚੱਲਦਾ ਹੈ। ਰਾਈਟ, ਲੇਕਿਨ ਇਹ ਦੋ ਚੀਜ਼ਾਂ ਹੁੰਦੀਆਂ, ਦੋ ਤਰ੍ਹਾਂ ਦੇ ਇਨਸਾਨ ਹੁੰਦੇ ਆ ਨਾ। ਉਹ ਇੱਕ ਜਣਾ ਦੇਖਦਾ ਜੀ ਇਹ ਗਲਾਸ ਅੱਧਾ ਭਰਿਆ ਹੋਇਆ, ਦੂਜਾ ਕਹਿੰਦਾ ਅੱਧਾ ਖਾਲੀ ਹੈ। ਉਹ ਮੈਸੇਜ ਦੇ ਵਿੱਚੋਂ ਕੁਝ ਲੋਕ ਚੰਗੀਆਂ ਚੀਜ਼ਾਂ ਦੇ ਗੁਣ ਵੀ ਲੈਂਦੇ ਆ, ਕੋਈ ਲੋਕ ਗਲਤ ਵੀ ਲੈਂਦੇ ਆ। ਇਸੀ ਤਰ੍ਹਾਂ ਮਤਲਬ my message to all the parents and to everybody is there ਕਿ they should always open up with their children, ਉਹਨਾਂ ਨਾਲ ਡਿਸਕਸ ਕਰਨ, ਉਹਨਾਂ ਨੂੰ ਸਮਝਾਉਣ, ਤਾਂ ਕਿ ਉਹ ਇਹਨਾਂ ਚੀਜ਼ਾਂ ਤੋਂ ਵਰਜਿਤ ਨਾ ਰਹਿਣ ਜਾਂ ਉਹਨਾਂ ਦੇ ਨਾ ਡਰ ਨਾ ਬੈਠ ਜਾਵੇ ਕਿ ਨਹੀਂ ਯਾਰ, ਮੈਂ ਇਹ ਕਰਾਂਗਾ, ਮੈਂ ਇਹ ਗੱਲ ਕਰਾਂਗਾ, ਮੇਰੇ ਮਾਪਿਓ ਕੀ ਸਮਝਣਗੇ, ਮੈਂ ਆਪਣੇ ਕਿਸੇ ਟੀਚਰ ਨਾਲ ਗੱਲ ਕਰ ਲਾਂ, ਉਹ ਮੇਰੇ ਬਾਰੇ ਕੀ ਸੋਚੇਗਾ, ਮੈਂ ਆਪਣੇ ਕਿਸੇ ਸੀਨੀਅਰ ਨਾਲ ਗੱਲ ਕਰ ਲਾਂ ਤੇ ਉਹ ਇਹ ਜਿਹੜਾ ਡਰ ਹੈ, ਇਹ ਚੀਜ਼ ਜਿਹੜਾ, ਇਹ ਚੀਜ਼ ਇੰਨੀ ਜ਼ਿਆਦਾ ਹੋ ਰਹੀ ਹੈ ਜਿਹਦੀ ਵਜ੍ਹਾ ਨਾਲ ਨਹੀਂ ਖੁੱਲ ਪਾਉਂਦੇ ਤੇ ਉਹਦੀ ਵਜ੍ਹਾ ਨਾਲ ਉਹਨਾਂ ਨੂੰ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ। Plus parents should also try to open up in that manner so it becomes comfortable. ਤੇ ਬੱਚਿਆਂ ਨੂੰ ਵੀ ਮੈਸੇਜ ਹੈ ਕਿ ਅਗਰ ਕੋਈ ਵੀ ਇਹੋ ਜਿਹੀ ਚੀਜ਼ ਹੁੰਦੀ ਹੈ, ਕੋਈ ਵੀ ਚੀਜ਼ ਇੰਟਰਨੈਟ ਦੇ ਉੱਤੇ ਸਰਚ ਮਾਰ ਕੇ ਜਾਂ ਫਲਾਣੀ ਚੀਜ਼ ਕਰਕੇ ਐਵੇਂ ਚੀਜ਼ਾਂ ਨਾ ਖਾਈ ਪੀ ਜਾਓ, ਰਾਈਟ? ਇਹ ਤੁਹਾਡਾ ਸਰੀਰ ਹੈ, ਤੁਸੀਂ ਇਹਦੀ ਰਿਸਪੈਕਟ ਕਰੋ। ਆਪਣੇ ਸਰੀਰ ਦੀ ਅਗਰ ਰਿਸਪੈਕਟ ਕਰੋਗੇ, ਤੁਹਾਡਾ ਸਰੀਰ ਤੁਹਾਡੇ ਨਾਲ ਲੰਬੇ ਟਾਈਮ ਲਈ ਚੱਲੇਗਾ। ਰਿਸਪੈਕਟ ਨਹੀਂ ਕਰੋਗੇ, ਊਟ ਪਟਾਂਗ ਕਰੋਗੇ ਜਾਂ ਗਲਤ ਰਸਤੇ ਚੱਲੋਗੇ, ਤੇ ਆਬਵੀਅਸਲੀ ਫਿਰ ਤਾਂ ਭੁਗਤਾਨ ਸਰੀਰ ਨੇ ਕਰਨਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ dr yogi healthcare ਦੇ ਡਾਇਰੈਕਟਰ ਡਾਕਟਰ ਬੀਰੇਂਦਰ ਸਿੰਘ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵਿਸਥਾਰਪੂਰਵਕ, ਚਾਹੇ ਉਹ ਸੈਕਸ ਐਜੂਕੇਸ਼ਨ ਦੀ ਗੱਲ ਹੈ ਜਾਂ ਹੋਰ ਸਿਹਤ ਨਾਲ ਜੁੜੀਆਂ ਸਮੱਸਿਆਵਾਂ ਦੇ ਹੱਲ ਦੀ ਗੱਲ ਹੈ, ਸੋਲੂਸ਼ਨ ਦੀ ਗੱਲ ਹੈ, ਇਲਾਜ ਦੀ ਗੱਲ ਹੈ, ਉਹ ਸਾਰੀਆਂ ਗੱਲਾਂ ਅਸੀਂ ਕਰਦੇ ਰਹਾਂਗੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।